ਵੀਡੀਓ ਦੇਖ ਰਹੇ ਸਾਰੇ ਦਰਸ਼ਕ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਭਾਦੋ ਮਹੀਨੇ ਸੰਗਰਾਂਦ ਦੇ ਪਵਿੱਤਰ ਦਿਹਾੜੇ ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਪਵਿੱਤਰ ਅਸਥਾਨ ਗੁਰੂਦਵਾਰਾ ਮੇਹਦਿਆਣਾ ਸਾਹਿਬ। ਤੇ ਸਾਡੇ ਪਿੰਡ ਤੋਂ ਤਕਰੀਬਨ ਇਹ ਘੰਟੇ ਕੁ ਦਾ ਸਫ਼ਰ ਆ ਇਹ। ਤੇ ਚੱਲਦੇ ਆ ਹੁਣ, ਅੱਜ ਭਾਦੋ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਹੈ, ਉੱਥੇ ਤੁਹਾਨੂੰ ਦਿਖਾਉਂਦੇ ਆ, ਦਰਸ਼ਨ ਕਰਵਾਉਂਦੇ ਆ। ਤੇ ਜਿਹੜੇ ਉੱਥੇ ਲੱਗੀਆਂ ਹੋਈਆਂ ਤਸਵੀਰਾਂ ਜੋ ਲੱਗੀਆਂ ਹੋਈਆਂ ਨੇ, ਉਹ ਆਪਦਾ ਇਤਿਹਾਸ ਆਪ ਬਿਆਨ ਕਰਦੀਆਂ ਨੇ, ਸ਼ਾਇਦ ਮੈਨੂੰ ਬੋਲ ਕੇ ਦੱਸਣ ਦੀ ਲੋੜ ਨਾ ਪਵੇ। ਸੋ ਸਮਾਂ ਰਹਿੰਦੇ ਆਪਾਂ ਚੱਲਦੇ ਹਾਂ, ਆਓ ਲੈ ਕੇ ਚੱਲੀਏ ਤੁਹਾਨੂੰ। ਸੋ ਦੋਸਤੋ, ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ ਗੁਰੂਦਵਾਰਾ ਮੇਹਦਿਆਣਾ ਸਾਹਿਬ। ਸੋ ਪਹੁੰਚ ਚੁੱਕੇ ਹਾਂ, ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਦੱਸਦੇ ਹਾਂ gurudwara sahib ਬਾਰੇ। ਗੁਰੂਦਵਾਰਾ ਮੇਹਦਿਆਣਾ ਸਾਹਿਬ। ਇਸ ਪਵਿੱਤਰ ਅਸਥਾਨ ਦਾ ਇਹ ਇਤਿਹਾਸ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮੁਗਲਾਂ ਸਮੇਤ ਰਾਏਕੋਟ ਲੰਮੇ ਜੱਟਪੁਰੇ ਅਤੇ ਪਿੰਡ ਮਾਣੂਕੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਇੱਥੇ ਢਾਬ ਮਹਿਤੀਆਂ ਆ ਪਹੁੰਚੇ। ਇਸ ਢਾਬ ਦਾ ਪਵਿੱਤਰ ਜਲ ਦੇਖ ਕੇ ਇੱਥੇ ਠਹਿਰੇ। 2-3 ਮੀਲ ਤੱਕ ਕੋਈ ਵਸੋਂ ਨਹੀਂ ਸੀ। ਇਸ ਢਾਬ ਉੱਪਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸਿੰਘਾਂ ਨੂੰ ਦਾਤਣ ਕੁਰਲਾ ਕਰਕੇ ਇਸ਼ਨਾਨ ਕੀਤਾ ਅਤੇ ਸ਼੍ਰੀ ਗੋਬਿੰਦ ਸਿੰਘ ਜੀ ਮਹਾਰਾਜ ਅੰਤਰ ਧਿਆਨ ਹੋ ਕੇ ਨਿਰੰਕਾਰ ਨਾਲ ਬਿਰਤੀ ਜੋੜੀ ਤੇ ਭਾਣਾ ਮਿੱਠਾ ਕਰਕੇ ਮੰਨਿਆ। ਭਾਈ ਦਇਆ ਸਿੰਘ ਨੇ ਪਿਤਾ ਗੁਰਦੇਵ ਨੂੰ ਬੇਨਤੀ ਆ ਕੀਤੀ ਅਤੇ ਸਾਰਾ ਪਰਿਵਾਰ ਵਿਛੜ ਗਿਆ ਹੈ ਤੇ ਅੱਗੇ ਦਾ ਕੀ ਵਿਚਾਰ ਹੈ। ਇਸ ਔਰੰਗਜ਼ੇਬ ਸ਼ਬਦ ਨਾਲ ਹੀ ਉਧਾਰ ਹੋ ਕੇ ਗੁਰੂ ਸਾਹਿਬ ਨੇ ਝੱਟ ਸੀਨੇ ਨਾਲ ਤੇਗ ਲਾ ਲਈ ਅਤੇ ਕਹਿਣ ਲੱਗੇ, ਭਾਈ ਦਇਆ ਸਿੰਘ, ਮੈਂ ਕਰਜ਼ਾ ਉਤਾਰ ਕੇ ਸੁਰਖਰੂ ਹੋ ਗਿਆ। ਗੁਰੂ ਸਾਹਿਬ ਨਿਰਮਤਾ ਸਹਿਤ ਕਹਿਣ ਲੱਗੇ ਅਤੇ ਸ਼ੇਰ ਸਿੰਘ ਇੱਕ ਹੀ ਜੰਗਲ ਦੇ ਬਾਦਸ਼ਾਹ ਹੁੰਦੇ। ਸਿੰਘੋ, ਨਿਰੰਕਾਰ ਤੇ ਭਰੋਸਾ ਰੱਖੋ। ਭਾਈ ਦਇਆ ਸਿੰਘ ਨੇ ਸੰਗਤਾਂ ਨੂੰ ਵਿਪਾਸ਼ਤਾ ਅਤੇ ਬਾਕੀ ਦਾ ਇਤਿਹਾਸ ਇਸ ਜਗ੍ਹਾ ਦਾ ਤੁਸੀਂ ਦੇਖ ਸਕਦੇ ਹੋ। ਤੇ ਹੁਣ ਲੈ ਚੱਲਦੇ ਹਾਂ ਤੁਹਾਨੂੰ ਅੰਦਰ ਗੁਰੂਦਵਾਰਾ ਮੇਹਦਿਆਣਾ ਸਾਹਿਬ।
ਸਤਿਗੁਰ ਪ੍ਰਸਾਦ ਕਾਲ ਨਾਹਿ ਜੋਗ। ਧਨਾਸਰੀ ਮਹੱਲਾ ਪੰਜਵਾਂ। ਪਾਤਸ਼ਾਹੀ ਇੱਕ ਓੰਕਾਰ ਸਤਿਗੁਰ ਪ੍ਰਸਾਦ।
ਮੈਂ ਕਾਲ ਰਸ ਚਰਨ ਦੀਪ ਬੰਨੇ ਕਾਲ ਕਾ ਅੰਤਰ ਜਨ ਕੋਟੀ।
ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਜਗ੍ਹਾ 'ਤੇ ਜਿਸ ਨੂੰ ਢਾਬ ਕਹਿੰਦੇ ਆ, ਤੇ ਉਸ ਢਾਬ ਨੂੰ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਸਨ ਤੇ ਜਿਸ ਢਾਬ ਵਿੱਚ ਗੁਰੂ ਸਾਹਿਬ ਨੇ ਇਸ਼ਨਾਨ ਕੀਤਾ। ਇਹ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਇਸ ਢਾਬ ਨੂੰ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਸਨ। ਅੱਗੇ ਤੁਹਾਨੂੰ ਦਿਖਾਉਂਦੇ ਹਾਂ ਇੱਧਰਲੀ ਸਾਈਡ। ਤੇ ਇਸ ਢਾਬ ਵਿੱਚ ਗੁਰੂ ਸਾਹਿਬ ਨੇ ਇਸ਼ਨਾਨ ਕੀਤਾ। ਖੈਰ ਹੁਣ ਮੈਨੂੰ ਲੱਗਦਾ ਆਪਣਾ ਇੱਧਰ ਸਫਾਈ ਚੱਲਦੀ ਪਈ ਆ ਇਸ ਵਿੱਚ, ਸਰੋਵਰ ਵਿੱਚ। ਤੇ ਇੱਧਰਲੀ ਸਾਈਡ ਕੁਝ ਤਸਵੀਰਾਂ ਸ਼ਹੀਦ ਮਤੀ ਦਾਸ ਜੀ, ਮੋਤੀ ਮਹਿਰੇ। ਇਹ ਉਹ ਤਸਵੀਰ ਆ ਜਦੋਂ ਠੰਡੇ ਬੁਰਜ ਵਿੱਚ ਬੱਚਿਆਂ ਨੂੰ ਰੱਖਿਆ ਗਿਆ ਸੀਗਾ। ਤੇ ਇੱਧਰਲੀ ਸਾਈਡ ਖਿਦਰਾਣੇ ਦੀ ਢਾਬ। ਤੇ ਮੈਂ ਕੁਝ ਨਾ ਬੋਲ ਕੇ ਦੱਸਾਂ ਤਾਂ ਚੰਗਾ। ਇਹ ਤਸਵੀਰਾਂ ਆਪਣਾ ਇਤਿਹਾਸ ਆਪ ਬਿਆਨ ਕਰਦੀਆਂ ਹੋਈਆਂ। ਭਾਈ ਮਹਾ ਸਿੰਘ ਜੀ ਤੇ ਇੱਧਰਲੀ ਸਾਈਡ ਪੀਰ ਬੁੱਧੂ ਸ਼ਾਹ। ਨਾਲੋਂ ਨਾਲ ਇਤਿਹਾਸ ਸਾਰਾ ਕੁਝ ਦੱਸਿਆ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਜੈ ਸਿੰਘ ਖਲਕਟ, ਭਾਈ ਜੈ ਸਿੰਘ ਖਲਕਟ ਜੀ। ਤੇ ਉਵੇਂ ਹੀ ਪੁਰਾਣੇ ਤਰੀਕੇ ਨਾਲ ਬਣਾਇਆ ਹੈ ਇਹਨਾਂ ਨੇ। ਉੱਪਰ ਬਾਜ ਬੈਠੇ ਹੋਏ ਦਿਖਾਏ ਗਏ ਇਹਨਾਂ ਨੇ, ਸ਼ਹੀਦ ਊਧਮ ਸਿੰਘ ਸੁਨਾਮ। ਤੇ ਇੱਧਰਲੀ ਸਾਈਡ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੇਲ੍ਹ ਵਿੱਚ ਬੈਠੇ ਉੱਦਾਂ ਹੀ ਪੁਰਾਣੇ ਤਰੀਕੇ ਨਾਲ ਦਰਸਾਏ ਗਏ। ਦੇਖਣ ਨੂੰ ਵੈਸੇ ਐਂ ਲੱਗਦਾ ਜਿਵੇਂ ਓਰੀਜਨਲ ਹੀ ਹੁੰਦੇ ਆ, ਵੀ ਆਪਣੇ ਸਾਹਮਣੇ ਕੋਈ ਜਿੱਦਾਂ ਇੱਧਰ ਸਿਪਾਹੀ ਖੜ੍ਹਾ, ਵੀ ਸਿਪਾਹੀ ਖੜ੍ਹਾ ਹੁੰਦਾ। ਤੇ ਉੱਧਰਲੀ ਸਾਈਡ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ।
ਤੇ ਇਹ ਲੋਕਾਂ ਦੀਆਂ ਨਾਲੇ ਇੱਥੇ ਲਿਖਿਆ ਹੋਇਆ, ਸਿੱਖ ਇਤਿਹਾਸ ਦੀ ਮੂਰਤੀ ਨੂੰ ਮੱਥਾ ਟੇਕਣਾ ਮਨ੍ਹਾ ਹੈ ਤੇ ਪੈਸੇ ਸੁੱਟਣੇ ਆ, ਤੇ ਫਿਰ ਵੀ ਲੋਕਾਂ ਨੇ ਇੱਧਰ ਦੇਖੋ ਪੈਸੇ ਸਿੱਟੇ ਆ। ਚਲੋ ਚੱਲਦੇ ਹਾਂ ਹੁਣ ਆਪਾਂ ਅਗਲੀ ਸਾਈਡ 'ਤੇ। ਕਾਫੀ ਵਧੀਆ ਤਰੀਕੇ ਨਾਲ ਦਰਸਾਇਆ ਗਿਆ ਇਤਿਹਾਸ ਆਪਣਾ ਤੇ ਬਹੁਤ ਬਹੁਤ ਵਧੀਆ। ਤੇ ਹੁਣ ਦੂਸਰੇ ਪਾਸੇ ਲੈ ਕੇ ਚੱਲਦੇ ਹਾਂ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਬੁੱਤ ਜੋ ਇਸ ਜਗ੍ਹਾ 'ਤੇ ਲਗਾਇਆ ਹੋਇਆ, ਕਾਫੀ ਵਧੀਆ ਤਰੀਕੇ ਨਾਲ ਸਾਂਭ ਸੰਭਾਲ ਪ੍ਰਬੰਧਕ ਕਮੇਟੀ ਵੱਲੋਂ ਇੱਥੇ ਕੀਤੀ ਹੋਈ ਹੈ। ਨਹੀਂ ਤਾਂ ਦੇਖਿਆ ਖਾਸ ਤੌਰ ਮੈਂ ਕਿਸੇ ਪਾਸੇ ਗਿਆ ਸੀਗਾ, ਉੱਥੇ ਲੱਗਿਆ ਸੀ ਕਿ ਸਾਂਭ ਸੰਭਾਲ ਵੱਲੋਂ ਥੋੜ੍ਹਾ ਜਿਹਾ ਨਾ, ਕਿਉਂਕਿ ਬਣਾ ਤਾਂ ਦਿੰਦੇ ਆ। ਅਤੇ ਇੱਧਰਲੀ ਸਾਈਡ ਕਰਤਾਰ ਸਿੰਘ ਸਰਾਭਾ ਪੂਰੇ ਅਸਲੀ ਤਰੀਕੇ ਨਾਲ ਹੀ ਦਰਸਾਏ ਗਏ। ਇੱਧਰਲੀ ਸਾਈਡ ਵੇਖੋ ਜਿਵੇਂ ਦਰਖਤ। ਮੈਂ ਇਹਨਾਂ ਬਾਰੇ ਜ਼ਿਆਦਾਤਰ ਬੋਲ ਕੇ ਤਾਂ ਨਹੀਂ ਦੱਸਦਾ। ਸਾਈਂ ਮੀਆਂ ਮੀਰ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਸਾਈਂ ਮੀਆਂ ਮੀਰ ਜੀ ਕੋਲੋਂ ਹਰਿਮੰਦਰ ਸਾਹਿਬ ਦੀ ਨੀਂਹ ਰਖਵਾਈ। ਕਿਉਂਕਿ ਮੈਂ ਇਤਿਹਾਸ ਤਾਂ ਨਹੀਂ ਦੱਸਦਾ ਕਈ ਵਾਰੀ ਨਾ ਵੀ ਹੁਣ ਆਪਾਂ ਨੂੰ ਜਿਵੇਂ ਹੁਣ ਮੈਨੂੰ ਨੌਲੇਜ ਜਿੰਨੀ ਹੈਗੀ ਆ ਉਨੀ ਕੁ ਮੈਂ ਦੱਸੀ ਜਾਂਦਾ ਵਾਂ। ਕਈ ਵਾਰੀ ਬੰਦੇ ਨੂੰ ਨਹੀਂ ਇੰਨੀ ਨੌਲੇਜ ਹੁੰਦੀ, ਗਲਤ ਬੋਲਿਆ ਜਾਂਦਾ, ਉਹ ਥੋੜ੍ਹਾ ਜਿਹਾ ਨਾ ਗਲਤ ਪ੍ਰਭਾਵ ਪੈ ਜਾਂਦਾ, ਤਾਂ ਕਰਕੇ ਮੈਂ ਨਾਲੋਂ ਨਾਲ ਨਹੀਂ ਦੱਸ ਪਾਉਂਦਾ। ਅਤੇ ਇੱਧਰ ਮੁਰੰਮਤ ਮੈਨੂੰ ਲੱਗਦਾ ਚੱਲਦੀ ਪਈ ਆ ਰੰਗ ਰੋਗਨ ਦਾ, ਅਤੇ ਉਹ ਬਾਈ ਜੀ ਕਰ ਰਹੇ ਨੇ। ਸੁਬੇਗ ਸਿੰਘ, ਸ਼ਾਹਬਾਜ਼ ਸਿੰਘ। ਤੇ ਉਧਰ ਸਾਹਮਣੇ ਭਾਈ ਤਾਰੂ ਸਿੰਘ ਜੀ। ਇੱਧਰਲੀ ਸਾਈਡ ਸਾਹਮਣੇ ਘੋੜੇ 'ਤੇ ਸਵਾਰ ਮਹਿਤਾਬ ਸਿੰਘ ਮੀਰਾ ਕੋਟੀਆ, ਇੱਧਰ ਸੁੱਖਾ ਸਿੰਘ। ਇਹਨਾਂ ਬਾਰੇ ਤੁਹਾਨੂੰ ਕੁਝ ਦੱਸ ਦਿੰਦੇ ਹਾਂ। ਨੰਬਰਦਾਰ ਥਣ ਮਾਮਲਾ ਤਾਰ ਦਿੱਤਾ, ਕਹਿੰਦੇ ਸਮਾਂ ਤਾਂ ਉਦੋਂ ਲੰਘਿਆ ਏ, ਥੈਲੇ ਫੜਨ ਨੂੰ ਮੱਸੇ ਨੇ ਹੱਥ ਕੱਢੇ, ਸ਼ਰਮ ਮੰਨੀ ਨਾ ਜਰਾ ਨਾ ਸੰਗਿਆ ਏ। ਮੀਰਾ ਕੋਟੀਏ ਡੂੰਘਿਆ ਸਿਰ ਉਸ ਦਾ ਖੂਨ ਡੋਲ੍ਹ ਕੇ ਧਰਤ ਨੂੰ ਰੰਗਿਆ ਏ। ਸੁੱਖਾ ਸਿੰਘ ਨੇ ਜੋਰਾਂ ਸਿਰਾਂ ਸੀਸ ਰੁੜਦਾ, ਨੇਜੇ ਆਪਣੇ 'ਤੇ ਬੇਹਲਿਆ ਟੰਗਿਆ ਏ। ਸੁੱਖਾ ਸਿੰਘ ਮਾੜੀ ਕੰਬੋਕੀ ਵਾਲਾ।
ਤੇ ਇਹ ਸੀ ਗੁਰਦੁਆਰਾ mehdiana sahib. ਇੱਥੇ ਪਹੁੰਚ ਕੇ ਜਦੋਂ ਆਪਾਂ ਸਿੱਖ ਇਤਿਹਾਸ ਬਾਰੇ ਜਾਣਦੇ ਹਾਂ, ਦੇਖਦੇ ਹਾਂ, ਮਨ ਨੂੰ ਥੋੜ੍ਹਾ ਜਿਹਾ ਹੁੰਦਾ। ਸੋ ਵੱਧਦੇ ਹਾਂ ਵੀਡੀਓ ਦੀ ਸਮਾਪਤੀ ਵੱਲ ਤੇ ਤੁਹਾਨੂੰ ਦਰਸ਼ਨ ਕਰਵਾਏ ਗੁਰੂਦਵਾਰਾ ਮੇਹਦਿਆਣਾ ਸਾਹਿਬ ਦੇ ਤੇ ਉਹਨਾਂ ਦੇ ਇਤਿਹਾਸ ਬਾਰੇ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਆਪਣੇ ਦੋਸਤ, ਬੇਲੀ, ਮਿੱਤਰਾਂ, ਭੈਣ ਭਰਾਵਾਂ ਨਾਲ ਵੀਡੀਓ ਨੂੰ ਸ਼ੇਅਰ ਕਰ ਦੇਣਾ। ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਲਈ। ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਜ਼ਰੀਏ। ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।